ਹਾਂਜੀ ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਬੇਟਾ ਆਪਾਂ ਤੁਹਾਡੇ ਲਈ ਹੱਲ ਕਰਾਂਗੇ ਜਿਹੜਾ PSTSE 2023-24 session ਲਈ ਹੋਇਆ ਬੇਟਾ, PSTSE 2023-24 session ਲਈ ਹੋਇਆ 10ਵੀਂ ਜਮਾਤ ਲਈ, ਉਸ ਦਾ ਜਿਹੜਾ ਆਪਾਂ ਸਾਇੰਸ ਪਾਰਟ ਰਹਿ ਗਿਆ ਸੀ ਬੇਟਾ ਆਪਣਾ ਹੱਲ ਕਰਨ ਵਾਲਾ, ਉਹ ਕਰਾਂਗੇ। ਤਾਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਹੈ ਤੇ ਆਪਣੇ ਜਿਹੜੇ ਕੁਐਸਚਨਸ ਦੇ ਆਨਸਰ ਆ ਉਹ ਜਾਣਨੇ ਆ ਬੇਟਾ, ਹਨਾ? ਤੁਸੀਂ ਕੀ ਲਾਇਆ ਤੇ ਆਪਣੇ ਅੰਕਾਂ ਦਾ ਮਿਲਾਨ ਵੀ ਕਰ ਲੈਣਾ, ਦੱਸਣਾ ਬੇਟਾ ਕਿੰਨੇ ਨੰਬਰ ਤੁਹਾਡੇ ਸਾਇੰਸ ਦੇ 40 ਕੁਐਸਚਨਾਂ ਦੇ ਵਿੱਚੋਂ ਬਣਦੇ ਆ। ਠੀਕ ਹੈ, ਤਾਂ ਸਟਾਰਟ ਕਰਦੇ ਹਾਂ ਆਪਣੀ ਵੀਡੀਓ। ਚਲੋ, ਪਹਿਲਾ ਪ੍ਰਸ਼ਨ ਹੈ। ਇਸ ਤੋਂ ਪਹਿਲਾਂ ਬੇਟਾ ਆਪਾਂ ਮੈਟ ਵਾਲਾ, ਮਤਲਬ ਰੀਜ਼ਨਿੰਗ ਵਾਲਾ ਪਾਰਟ, ਸਮਾਜਿਕ ਸਿੱਖਿਆ ਤੇ ਮੈਥ ਵਾਲਾ ਪਾਰਟ ਬਣਾ ਚੁੱਕੇ। ਜੇ ਨਹੀਂ ਦੇਖਿਆ ਤਾਂ ਚੈਨਲ ਤੇ ਜਾ ਕੇ ਦੇਖਣਾ, ਜਾਂ ਫਿਰ ਇਸ ਵੀਡੀਓ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦਾਂਗੇ ਬੇਟਾ, ਤੇ ਇਸ ਵੀਡੀਓ ਤੋਂ ਬਾਅਦ ਵੀ ਤੁਹਾਨੂੰ ਵੀਡੀਓ ਦਿਖਾਈ ਦੇਣੀ ਹੈ, ਉੱਥੋਂ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ। ਠੀਕ ਹੈ ਬੇਟਾ, ਚਲੋ ਪਹਿਲਾ ਹੈ 91 ਨੰਬਰ ਪ੍ਰਸ਼ਨ ਸਾਇੰਸ ਦਾ। ਗੋਲਾਕਾਰ ਦਰਪਣ ਅਤੇ ਕਿਸੇ ਪਤਲੇ ਗੋਲਾਕਾਰ ਲੈਂਜ ਦੋਵਾਂ ਦੀਆਂ ਫੋਕਸ ਦੂਰੀਆਂ -15 ਸੈਂਟੀਮੀਟਰ ਨੇ। ਦਰਪਣ ਤੇ ਲੈਂਜ ਸੰਭਾਵਿਤ ਹਨ, ਤਾਂ ਮਾਈਨਸ ਦੇ ਵਿੱਚ ਫੋਕਸ ਦੂਰੀ ਆ, ਇਹਦਾ ਮਤਲਬ ਉਹ ਦੋਵੇਂ ਅਵਤਲ ਨੇ। ਨੈਕਸਟ, ਨੇਤਰ ਲੈਂਜ ਦੀ ਫੋਕਸ ਦੂਰੀ ਵਿੱਚ ਪਰਿਵਰਤਨ ਕੀਤਾ ਜਾ ਸਕਦਾ ਹੈ ਵੀ ਸਿਲਰੀ ਮਸਲਸ ਦੁਆਰਾ, ਸਿਲਰੀ ਪੇਸ਼ੀ ਦੁਆਰਾ। ਨੈਕਸਟ ਹੈ, ਇਹਨਾਂ ਵਿੱਚੋਂ ਕਿਹੜਾ ਪਦ ਬਿਜਲੀ ਸਰਕਟ ਵਿੱਚ ਬਿਜਲੀ ਸ਼ਕਤੀ ਨੂੰ ਨਹੀਂ ਦਰਸਾਉਂਦਾ? I R square, second option. ਪੱਛਮ ਵੱਲ ਪ੍ਰਖੇਪਿਤ ਕੋਈ ਧਨ ਚਾਰਜਿਤ ਕਣ, ਅਲਫਾ ਕਣ, ਕਿਸੇ ਚੁੰਬਕੀ ਖੇਤਰ ਦੁਆਰਾ ਉੱਤਰ ਵੱਲ ਵਿਖੇਪਿਤ ਹੋ ਜਾਂਦਾ ਹੈ। ਚੁੰਬਕੀ ਖੇਤਰ ਦੀ ਦਿਸ਼ਾ ਉੱਪਰ ਵੱਲ ਹੋਏਗੀ। ਸ਼ਾਰਟ ਸਰਕਟ ਸਮੇਂ ਸਰਕਟ ਵਿੱਚ ਬਿਜਲੀ ਧਾਰਾ ਦਾ ਜਿਹੜਾ ਮਾਨ ਹੈ, ਮੁੱਲ ਹੈ, ਉਹ ਬਹੁਤ ਅਧਿਕ ਵੱਧ ਜਾਂਦਾ ਹੈ। ਕਿਸੇ ਬਿਜਲੀ ਬਲਬ ਉੱਤੇ 220 ਵੋਲਟ ਤੇ 100 ਵਾਟ ਅੰਕਿਤ ਹੈ। 110 ਵੋਲਟ ਤੇ ਜੇ ਅਸੀਂ ਇਹਨੂੰ ਚਾਲੂ ਕਰ ਦਈਏ ਤਾਂ ਬਿਜਲੀ ਸ਼ਕਤੀ ਕਿੰਨੀ ਹੋਏਗੀ, ਹੈ ਨਾ? ਤਾਂ ਇਹ ਸਿੰਪਲ ਸੀ। ਪਹਿਲਾਂ ਆਪਾਂ ਆਰ ਕੱਢ ਲਾਂਗੇ, ਪ੍ਰਤੀਰੋਧ। ਠੀਕ ਹੈ, P is equal to VI ਹੁੰਦਾ। ਜੇ V ਨੂੰ ਅਸੀਂ IR ਭਰ ਦਈਏ, P is equal to I square R ਹੁੰਦਾ। ਠੀਕ ਹੈ, ਜੇ ਸਾਨੂੰ V ਤੇ I ਦੋਨੋਂ ਦਿੱਤੇ ਆ ਤਾਂ ਅਸੀਂ ਇਹ ਬਿਜਲੀ ਸ਼ਕਤੀ ਵਾਲਾ ਫਾਰਮੂਲਾ ਲਾ ਸਕਦੇ ਹਾਂ। ਸਾਨੂੰ ਇੱਕ ਵੋਲਟੇਜ ਦਿੱਤੀ ਹੋਈ ਹੈ, ਇੱਕ V ਦਿੱਤੀ ਹੋਈ ਹੈ, ਹਨਾ? ਅਸੀਂ ਕੱਢਣਾ R, ਤਾਂ P is equal to VI। ਦੇਖੋ, ਓਮ ਦੇ ਨਿਯਮ ਅਨੁਸਾਰ ਆਪਣੇ ਕੋਲੇ ਹੁੰਦਾ V is equal to IR। ਠੀਕ ਆ, ਆਪਾਂ R ਕੱਢਣਾ ਗਾ, ਤਾਂ ਇੱਥੇ ਆਪਣੇ ਕੋਲੇ P is equal to VI ਆ, V ਸਾਡੇ ਕੋਲ ਦਿੱਤਾ ਹੋਇਆ ਹੈ। ਠੀਕ ਹੈ, ਤਾਂ ਆਪਾਂ ਇੱਥੋਂ ਕੱਢ ਸਕਦੇ ਹਾਂ ਜਾਂ ਤਾਂ ਕਰੰਟ ਕੱਢ ਲਓ, ਠੀਕ ਹੈ, ਕਰੰਟ ਕੱਢ ਲਾਂਗੇ, P upon V ਆ ਜਾਊਗਾ, ਠੀਕ ਹੈ। ਫਿਰ ਅਸੀਂ ਦੁਬਾਰਾ ਫਿਰ ਇਸ ਫਾਰਮੂਲੇ 'ਚ ਭਰ ਦਾਂਗੇ, P VI, solve ਕਰ ਲਾਂਗੇ ਤਾਂ ਸਾਡੇ ਕੋਲੇ 25 ਵਾਟ ਹੋ ਜੂ। ਜਾਂ ਫਿਰ ਰੈਜ਼ਿਸਟੈਂਸ ਕੱਢ ਲਓ ਬੇਟਾ ਪਹਿਲਾਂ, ਫਿਰ ਦੂਸਰਾ P VI, ਯਾਨੀ ਕਿ P V square R, I square R, sorry, ਉਸ ਦੇ ਵਿੱਚ ਵੀ ਭਰ ਸਕਦੇ ਆਪਾਂ, ਤੁਹਾਡੇ ਨਿਰਭਰ ਕਰਦਾ ਵੀ ਤੁਸੀਂ ਕਿਹੜਾ ਫਾਰਮੂਲਾ ਯੂਜ਼ ਕਰਨਾ। 25 ਵਾਟ ਆ ਜੂਗੀ। 97, ਸਧਾਰਨ ਦ੍ਰਿਸ਼ਟੀ ਦੇ ਵਿਅਕਤੀ ਲਈ ਸਪਸ਼ਟ ਦਰਸ਼ਨ ਦੀ ਅਲਪਤਮ ਦੂਰੀ ਹੁੰਦੀ ਹੈ ਵੀ 25 ਸੈਂਟੀਮੀਟਰ। ਅਵਤਾਰ ਦੇ ਦੰਦਾਂ ਵਿੱਚ ਪੀੜ ਹੋਣ ਤੇ ਡਾਕਟਰ ਨੇ ਇੱਕ ਦਰਪਣ ਰਾਹੀਂ ਉਸਦੇ ਦੰਦਾਂ ਦੀ ਜਾਂਚ ਕੀਤੀ, ਤਾਂ ਕਿਹੜਾ ਦਰਪਣ ਹੋਏਗਾ ਵੀ? ਉਹ ਅਵਤਲ ਦਰਪਣ ਹੋਏਗਾ। ਇਹਨਾਂ ਵਿੱਚੋਂ ਕਿਹੜੀ ਗਤੀ ਦੀ ਸਮੀਕਰਨ ਆ ਜਿਹੜੀ ਉਹ ਸਹੀ ਹੈ? ਠੀਕ ਹੈ, ਤਾਂ ਕਿਹੜੀ ਸਹੀ ਹੈ? V U plus AT, ਤੀਜੀ। F ਅਤੇ ਬਲ ਅਤੇ ਪ੍ਰਵੇਗ ਦੇ ਵਿੱਚ ਸਹੀ ਸੰਬੰਧ ਨੂੰ ਦਰਸਾਉਂਦਾ ਹੈ ਨਿਊਟਨ ਦੇ ਦੂਜੇ ਨਿਯਮ ਅਨੁਸਾਰ F ma। ਲੱਕੜੀ ਦੇ ਬਕਸੇ ਦੇ 200 ਨਿਊਟਨ ਬਲ ਲਗਾ ਕੇ ਅਸੀਂ ਸਥਿਰ ਵੇਗ ਤੇ ਫਰਸ਼ ਤੇ ਧਕੇਲਦੇ ਹਾਂ, ਰਗੜ ਬਲ ਕਿੰਨਾ ਹੋਏਗਾ ਵੀ? ਠੀਕ ਹੈ, ਰਗੜ ਬਲ ਹੁਣ ਦੇਖੋ ਵੀ ਸਥਿਰ ਵੇਗ ਨਾਲ ਐਕਸਲਰੇਸ਼ਨ 0, ਰਗੜ ਬਲ ਇਹਦੀ ਉਲਟ ਦਿਸ਼ਾ ਦੇ ਵਿੱਚ ਲੱਗੇਗਾ, ਇੰਨਾ ਹੀ ਲੱਗੇਗਾ, -200 ਨਿਊਟਨ। ਮਨੁੱਖੀ ਅੱਖ ਜਿਸ ਭਾਗ ਤੇ ਕਿਸੇ ਵਸਤੂ ਦਾ ਪ੍ਰਤੀਬਿੰਬ ਬਣਾਉਂਦੀ ਹੈ ਵੀ, ਉਹ ਕਿਹੜਾ ਹੈ? ਰੈਟੀਨਾ। ਸੂਰਜ ਦੁਆਲੇ ਧਰਤੀ ਦੀ ਗਤੀ ਕਿਹੜੀ ਗਤੀ ਹੈ ਵੀ? ਪੀਰੀਓਡਿਕ ਮੋਸ਼ਨ ਹੈ, ਆਵਰਤੀ ਗਤੀ ਹੈ। ਬੇਰੀਅਮ ਕਲੋਰਾਈਡ ਤੇ ਸੋਡੀਅਮ ਸਲਫੇਟ ਦੀ ਰਿਐਕਸ਼ਨ ਹੋ ਕੇ ਬੇਰੀਅਮ ਦਾ ਸਲਫੇਟ ਬਣਦਾ ਤੇ ਸੋਡੀਅਮ ਦਾ ਕਲੋਰਾਈਡ। ਇੱਕ ਤਾਂ ਇਹ ਦੂਹਰਾ ਵਿਸਥਾਪਨ ਕਿਰਿਆ ਹੈ ਵੀ, ਠੀਕ ਹੈ, ਬੇਰੀਅਮ ਦਾ ਕਲੋਰਾਈਡ ਤੇ ਸਲਫੇਟ ਐਕਸਚੇਂਜ ਹੁੰਦੇ ਨੇ, ਇੱਕ ਪ੍ਰੈਸੀਪੀਟੇਟ ਬਣਦੇ ਨੇ ਬੇਰੀਅਮ ਸਲਫੇਟ ਦੇ ਵਾਈਟ, ਤਾਂ ਇਹ ਅਵਖੇਪਣ ਕਿਰਿਆ ਵੀ ਹੈ, ਅਵਖੇਪ ਬਣਦੇ ਨੇ, ਪ੍ਰੈਸੀਪੀਟੇਟ ਬਣਦੇ ਨੇ, ਪ੍ਰੈਸੀਪੀਟੇਸ਼ਨ ਰਿਐਕਸ਼ਨ ਵੀ ਹੈ ਤੇ ਦੂਹਰਾ ਵਿਸਥਾਪਨ ਵੀ ਹੈ। ਦੂਜਾ ਤੇ ਚੌਥਾ ਸਹੀ ਆਪਸ਼ਨ ਹੈ ਇਹਦੇ ਲਈ, ਚੌਥੀ ਬਣੂਗੀ, ਦੂਜਾ ਤੇ ਚੌਥਾ। ਐਸਟਰ ਜਿਹੜਾ ਕਾਰਬੋਕਸਿਲਿਕ ਐਸਿਡ ਤੇ ਅਲਕੋਹਲ ਦਾ ਸੁਮੇਲ ਹੈ। ਇਹਨਾਂ ਵਿੱਚੋਂ ਕਿਰਿਆਸ਼ੀਲਤਾ ਲੜੀ ਦਾ ਸਹੀ ਕ੍ਰਮ: ਸਭ ਤੋਂ ਵੱਧ ਕਿਰਿਆਸ਼ੀਲ ਪੋਟਾਸ਼ੀਅਮ ਹੈ, ਫਿਰ ਸੋਡੀਅਮ, ਫਿਰ ਕੈਲਸ਼ੀਅਮ, ਫਿਰ ਮੈਗਨੀਸ਼ੀਅਮ। ਜਦੋਂ ਅਸੀਂ ਪੋਟਾਸ਼ੀਅਮ ਪਰਮੈਂਗਨੇਟ ਦੇ ਕੁਝ ਕਣਾਂ ਨੂੰ ਪਾਣੀ ਵਾਲੇ ਬੀਕਰ ਵਿੱਚ ਸੁੱਟਦੇ ਹਾਂ, ਤਾਂ ਕੁਝ ਸਮੇਂ ਬਾਅਦ ਪੂਰੇ ਪਾਣੀ ਦਾ ਰੰਗ ਗੁਲਾਬੀ ਹੋ ਜਾਂਦਾ ਹੈ। ਪੋਟਾਸ਼ੀਅਮ ਪਰਮੈਂਗਨੇਟ ਦਾ ਕਿਹੜਾ ਗੁਣ ਦਰਸਾਉਂਦਾ ਵੀ ਉਹ? ਪ੍ਰਸਰਣ, ਡਿਫਿਊਜ਼ਨ। ਇਥੇਨ C2H6 ਦੇ ਅਣਵੀ ਪੁੰਜ ਦੀ ਗਣਨਾ ਕਰੋ। C2H6 ਤਾਂ ਇੱਕ ਕਾਰਬਨ ਦਾ 12 ਹੁੰਦਾ, 12 ਦੂਣੀ 24 ਤੇ 6 30 AMU।
ਬੇਕਿੰਗ ਸੋਡਾ ਮਿਸ਼ਰਣ ਹੈ ਵੀ ਸੋਡੀਅਮ ਹਾਈਡਰੋਜਨ ਕਾਰਬੋਨੇਟ NaHCO3 ਤੇ ਟਾਰਟੈਰਿਕ ਐਸਿਡ। ਠੀਕ ਹੈ, ਕਿਹਦਾ? ਟਾਰਟੈਰਿਕ ਐਸਿਡ ਦਾ। ਨੈਕਸਟ ਹੈ, ਬਿਜਲੀ ਸ਼ੁੱਧੀਕਰਨ ਵਿੱਚ ਅਸ਼ੁੱਧ ਕਾਪਰ ਨੂੰ ਕੀ ਬਣਾਇਆ ਜਾਂਦਾ ਹੈ ਵੀ? ਐਨੋਡ। ਜਦੋਂ ਪਦਾਰਥ A ਅਤੇ B ਮਿਲਾਏ ਜਾਂਦੇ ਆ ਤਾਂ C ਪਦਾਰਥ ਬਣਦਾ ਹੈ, ਤਾਪ ਦਾ ਨਿਕਾਸ ਵੀ ਹੁੰਦਾ ਹੈ। ਤਾਂ A ਅਤੇ B ਦੇ ਗੁਣ ਤੋਂ ਬਿਲਕੁਲ ਵੱਖਰੇ ਹਨ, ਤਾਂ ਸਧਾਰਨ ਤੌਰ ਤੇ ਪਦਾਰਥ ਕੀ ਹੋਊਗਾ? ਯੌਗਿਕ। ਇਹ ਨਰਮ ਹੈ, ਚਾਕੂ ਨਾਲ ਕੱਟਿਆ ਜਾ ਸਕਦਾ ਹੈ, ਹਵਾ ਪ੍ਰਤੀ ਬਹੁਤ ਪ੍ਰਤੀਕਿਰਿਆਸ਼ੀਲ, ਹਵਾ ਵਿੱਚ ਖੁੱਲ੍ਹਾ ਛੱਡਿਆ ਨਹੀਂ ਜਾਂਦਾ ਹੈ, ਪਾਣੀ ਨਾਲ ਜ਼ੋਰਦਾਰ ਕਿਰਿਆ ਕਰਦਾ ਹੈ। ਕਿਹੜਾ ਤੱਤ ਹੈ ਵੀ? ਸੋਡੀਅਮ। ਠੀਕ ਹੈ। ਇੱਕ ਤੱਤ ਦੀ ਪੁੰਜ ਸੰਖਿਆ ਦੇ ਬਰਾਬਰ ਹੁੰਦੀ ਹੈ ਨਿਊਟਰਾਨਾਂ ਤੇ ਪ੍ਰੋਟੋਨਾਂ ਦੀ ਸੰਖਿਆ ਦੇ ਜੋੜ ਦੇ ਬਰਾਬਰ। ਲਘੂ ਕਾਰਕ, ਠੀਕ ਹੈ, ਕੀ ਕਰਦਾ ਵੀ? ਇਲੈਕਟ੍ਰੋਨ ਗਵਾਉਂਦਾ ਹੈ। ਠੀਕ ਹੈ। ਲਘੂਕਰਨ ਦੇ ਵਿੱਚ ਕੀ ਹੁੰਦਾ? ਇਲੈਕਟ੍ਰੋਨ ਲਏ ਜਾਂਦੇ ਆ, ਤਾਂ ਲਘੂ ਕਾਰਕ ਆ ਜਿਹੜਾ ਇਲੈਕਟ੍ਰੋਨ ਪ੍ਰੋਵਾਈਡ ਕਰਵਾਉਂਦਾ ਹੈ, ਗਵਾਉਂਦਾ ਹੈ ਮਤਲਬ। 115, 115 ਦੇ ਵਿੱਚ ਇਹਦਾ ਨਾਮ ਦੱਸਣਾ ਸੀ ਵੀ ਇਹ ਚੇਨ ਆਪਣੇ ਕੋਲੇ ਬਣ ਜੂਗੀ 1 2 3, ਤਿੰਨ ਵਾਲਾ ਇਥੀਨ ਹੁੰਦਾ ਗਾ, ਹਾਂ ਸੌਰੀ, ਪ੍ਰੋਪੀਨ ਹੁੰਦਾ। ਉਸ ਤੋਂ ਬਾਅਦ 2 ਤੇ ਕੀ ਲੱਗਿਆ ਹੋਇਆ ਆਪਣੇ ਕੋਲੇ? ਮਿਥਾਈਲ, ਤਾਂ 2 ਮਿਥਾਈਲ ਪ੍ਰੋਪੀਨ। pH 7 ਤੋਂ ਵੱਧ ਵਾਲੇ ਪਦਾਰਥ, ਇੱਕ ਤਾਂ ਬੇਸ ਕਿਹੜੇ ਕਿਹੜੇ ਨੇ ਜਿਹਨਾਂ 7 ਤੋਂ ਵੱਧ? ਧੋਣ ਵਾਲਾ ਸੋਡਾ ਤੇ ਸੋਡੀਅਮ ਹਾਈਡਰੋਕਸਾਈਡ ਦੋ ਬੇਸ ਨੇ, ਤਾਂ ਦੂਜਾ ਚੌਥਾ, ਸੈਕੰਡ ਆਪਸ਼ਨ ਆ ਜਿਹੜੀ ਇਹਦੇ ਵਿੱਚ ਸਹੀ ਬਣੂਗੀ। ਮਾਸਪੇਸ਼ੀਆਂ ਵਿੱਚ ਆਕਸੀਜਨ ਦੀ ਕਮੀ ਅਕਸਰ ਕ੍ਰਿਕਟਰਾਂ ਵਿੱਚ ਅਕੜਾਅ ਪੈਦਾ ਕਰਦੀ ਹੈ ਵੀ ਕ੍ਰੈਂਪ ਆ ਜਾਂਦੇ ਨੇ, ਉਸ ਦਾ ਕੀ ਕਾਰਨ ਹੁੰਦਾ? ਪਿਊਰੂਵੇਟ ਦਾ ਲੈਕਟਿਕ ਐਸਿਡ ਵਿੱਚ ਬਦਲਣਾ। ਹੇਠ ਲਿਖਿਆਂ ਵਿੱਚੋਂ ਕਿਹੜੀ ਕਿਰਿਆ ਪਿਛਲੇ ਦਿਮਾਗ ਵਿੱਚ ਸਥਿਤ ਮੈਡੂਲਾ ਦੁਆਰਾ ਨਿਯੰਤਰਿਤ ਨਹੀਂ ਹੁੰਦੀ? ਅਣਇੱਛਤ ਕਿਰਿਆਵਾਂ ਹੁੰਦੀਆਂ ਵੀ ਨਿਯੰਤਰਿਤ, ਲਹੂ ਦਾ ਦਬਾਅ ਹੁੰਦਾ ਨਿਯੰਤਰਿਤ, ਉਲਟੀ ਆਉਣਾ, ਲਾਰ ਆਉਣਾ, ਇਹ ਹੁੰਦੇ ਆ। ਕਿਹੜੀ ਨਹੀਂ ਹੁੰਦੀ? ਸਰੀਰ ਦਾ ਆਸਨ, ਤੀਜੀ ਆਪਸ਼ਨ। ਅਪ੍ਰਭਾਵੀ ਲੱਛਣ F2 ਪੀੜ੍ਹੀ ਵਿੱਚ ਦਿਖਾਈ ਦਿੰਦੇ ਨੇ। ਨਾਰੀਅਲ ਦਾ ਛਿਲਕਾ ਬਣਿਆ ਹੁੰਦਾ ਸਕੈਲਨਕਾਈਮਾ ਟਿਸ਼ੂ ਦਾ। ਠੀਕ ਹੈ। 121, ਸੈੱਲ ਝਿੱਲੀ ਨੂੰ ਬਣਾਉਣ ਲਈ ਪ੍ਰੋਟੀਨ ਅਤੇ ਲਿਪਿਡ ਕਿਸ ਦੁਆਰਾ ਨਿਰਮਿਤ ਹੁੰਦੇ ਆ ਵੀ? ਐਂਡੋਪਲਾਜ਼ਮੀ ਜਾਲ ਦੁਆਰਾ। ਕਿਹੜੀ ਸਪੀਸੀਜ਼ ਸ਼ਹਿਦ ਦੀ ਮੱਖੀ ਦੀ ਇਟਾਲੀਅਨ ਸਪੀਸੀਜ਼ ਹੈ ਵੀ? ਐਪਿਸ ਮੈਲੀਫੇਰਾ। ਮਨੁੱਖੀ ਨਰ ਵਿੱਚ ਪਤਾਲੂਆਂ ਪਤਾਲੂ ਥੈਲੀ ਵਿੱਚ ਸਥਿਤ ਹੁੰਦੇ ਨੇ ਜਿਹੜੇ ਪਤਾਲੂ, ਕੀ ਕਰਦੇ ਆ ਵੀ ਉਹ? ਸ਼ੁਕਰਾਣੂਆਂ ਦਾ ਉਤਪਾਦਨ। ਮਨੁੱਖੀ ਸੰਚਾਰ ਪ੍ਰਣਾਲੀ ਵਿੱਚ ਕਿਹੜਾ ਕਥਨ ਸਹੀ ਹੈ ਵੀ? O2 ਦਾ ਪ੍ਰਵਹਨ ਕਰਦਾ, ਕਾਰਬਨ ਡਾਈਆਕਸਾਈਡ ਦਾ ਨਹੀਂ, ਦੋਨਾਂ ਦਾ ਕਰਦਾ, ਗਲਤ ਹੈ ਇਹ। ਪੰਜ ਖਾਨੇ ਵਾਲਾ ਦਿਲ ਹੁੰਦਾ, ਇਹ ਵੀ ਗਲਤ ਹੈ, ਚਾਰ ਖਾਨੇ ਵਾਲਾ ਹੁੰਦਾ ਹੈ। ਵਾਲਵ ਲਹੂ ਨੂੰ ਉਲਟੀ ਦਿਸ਼ਾ ਵਿੱਚ ਵਹਿਣ ਤੋਂ ਰੋਕਦੇ ਹਨ, ਠੀਕ ਹੈ ਵੀ, ਇਹ ਤੀਜੀ ਸਹੀ ਬਣਨੀ ਸੀ। ਪ੍ਰਤੀਵਰਤੀ ਆਰਕ ਦੇ ਸਹੀ ਭਾਗਾਂ ਦਾ ਵਰਣਨ, ਪਹਿਲਾਂ ਗ੍ਰਾਹੀ, ਫਿਰ ਸੰਵੇਦੀ ਨਿਊਰਨ ਦਿਮਾਗ ਤੱਕ ਸੁਨੇਹਾ, ਸੁਖਨਾ ਨਾੜੀ ਤੱਕ, ਫਿਰ ਅੱਗੇ ਸੁਖਨਾ ਨਾੜੀ ਤੋਂ ਅੱਗੇ ਪ੍ਰੇਰਕ ਨਿਊਰਨ ਪੇਸ਼ੀ ਤੱਕ। ਚੌਥੀ ਆਪਸ਼ਨ ਸਹੀ ਬਣੂਗੀ। ਕਿਹੜਾ ਕਥਨ ਸਹੀ ਹੈ? ਮਨੁੱਖੀ ਵਿੱਚ ਲਿੰਗੀ ਗੁਣਸੂਤਰ ਦਾ ਦੋ ਜੋੜੇ, ਗਲਤ ਹੈ, ਇੱਕੋ ਹੀ ਜੋੜਾ ਹੁੰਦਾ। ਇੱਕ ਬੱਚਾ ਜਦੋਂ X ਗੁਣਸੂਤਰ ਪਿਤਾ ਤੋਂ ਪ੍ਰਾਪਤ ਕਰਦਾ ਤਾਂ ਲੜਕਾ ਹੋਊਗਾ, ਇਹ ਵੀ ਗਲਤ ਹੈ ਵੀ।
ਐਕਸ ਗੁਣਸੂਤਰ ਪਿਤਾ ਤੋਂ ਪ੍ਰਾਪਤ ਕਰਦਾ ਤਾਂ ਲੜਕੀ ਹੋਏਗੀ, ਇਹ ਬਿਲਕੁਲ ਸਹੀ ਹੈ। ਲਾਈਸੋਸੋਮ ਕਿਸ ਤੋਂ ਪੈਦਾ ਹੁੰਦੇ ਆ ਵੀ? ਗਾਲਜੀ ਕਾਇਆਮਾ। ਪ੍ਰਾਇਮਰੀ ਖਪਤਕਾਰ ਕਿਸ ਆਹਾਰੀ ਪੱਧਰ ਦੇ ਨੇ ਵੀ? ਦੂਜੇ ਦੇ, ਪਹਿਲੇ ਪੱਧਰ ਦੇ ਉਤਪਾਦਕ ਨੇ। ਅਲਿੰਗੀ ਜਨਨ ਬਡਿੰਗ ਦੁਆਰਾ ਕਿਸ ਜੀਵ ਵਿੱਚ ਹੁੰਦਾ ਹੈ? ਜੀਸਟ, ਸੌਖਾ ਸੀ। ਵੱਖ-ਵੱਖ ਆਹਾਰੀ ਪੱਧਰ ਬਾਇਓਮਾਸ ਦੇ ਪ੍ਰਾਪਰਟੀ ਦਿਖਾਏ ਗਏ ਨੇ। ਕਿਸ ਆਹਾਰੀ ਪੱਧਰ ਦੇ ਜੈਵਿਕ ਵਧਾਓ DDT ਦਾ ਸਭ ਤੋਂ ਵੱਧ ਹੋਏਗਾ? ਠੀਕ ਹੈ ਵੀ ਇਹ ਜਿਹੜੇ ਇਹਨਾਂ ਨੂੰ ਖਾ ਜਾਣਗੇ, ਇੱਧਰੋਂ ਐਵੇਂ ਆਉਂਦਾ ਹੁੰਦਾ, ਜਿਹੜੇ ਸਭ ਤੋਂ ਵੱਧ ਹੋਣਗੇ ਇਸ 'ਤੇ ਵੱਧ ਹੋਊਗਾ ਉਹਦਾ, ਮਤਲਬ ਕੇਵਲ ਈ 'ਤੇ। ਚੌਥੀ ਆਪਸ਼ਨ ਇਹਦੇ ਲਈ ਸਹੀ ਬਣ ਜੂਗੀ। ਇਹ ਸੀਗੇ ਤੁਹਾਡੇ ਸਾਇੰਸ ਦੇ ਬੇਟਾ 40 ਕੁਐਸਚਨ, ਠੀਕ ਹੈ, ਬਹੁਤ ਸੌਖੇ ਸੀ, ਬੁੱਕ ਦੇ ਵਿੱਚੋਂ ਹੀ ਸੀਗੇ। ਉਮੀਦ ਕਰਦੇ ਹਾਂ ਵੀ ਤੁਹਾਡੇ ਕੁਐਸਚਨ ਸਹੀ ਹੋਣੇ ਆ। Thank you.